जय श्री राम।
मोदी जी को जय श्री राम।
जय श्री राम, जय श्री राम।
मोदी जी को जय श्री राम।
जय श्री राम, जय श्री राम।
जय श्री राम।
जय श्री राम।
ਭਾਜਪਾ ਮਹਿਲਾ ਮੋਰਚਾ
ਜਿੰਦਾਬਾਦ।
ਭਾਜਪਾ ਮਹਿਲਾ ਮੋਰਚਾ ਨਾਰੀ ਸ਼ਕਤੀ ਨਾਰੀ ਸ਼ਕਤੀ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਜੈ ਇੰਦਰ ਕੌਰ ਜਿੰਦਾਬਾਦ। ਮੈਡਮ ਜੀ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮੈਮ ਜੈ ਇੰਦਰ ਕੌਰ ਜੀ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਾਰਜ ਸਾਗਰ ਜੀ ਮੰਡਲ 17 ਨਾਰੀ ਸ਼ਕਤੀ ਮਹਿਲਾ ਮੋਰਚਾ
ਜਿੰਦਾਬਾਦ। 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 ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਜਲੰਧਰ ਸ਼ਹਿਰੀ ਵਿਧਾਨ ਸਭਾ ਜਲੰਧਰ ਛਾਉਣੀ ਮੰਡਲ 17 ਦਾ ਵਿਸਤਾਰ ਮੰਡਲ ਪ੍ਰਧਾਨ ਜਾਰਜ ਸਾਗਰ ਦੀ ਪ੍ਰਧਾਨਗੀ ਹੇਠ ਹੋਇਆ। ਇਸ ਪ੍ਰੋਗਰਾਮ ਵਿੱਚ ਵਿਸ਼ੇਸ਼ ਰੂਪ ਵਿੱਚ ਪ੍ਰਦੇਸ਼ ਮਹਿਲਾ ਮੋਰਚਾ ਪ੍ਰਧਾਨ ਮੈਡਮ ਜੈਇੰਦਰ ਕੌਰ ਪੁੱਜੇ। ਇਸ ਮੌਕੇ ਜੈਇੰਦਰ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿ ਪੰਜਾਬ ਵਿੱਚ ਨੁੱਕੜ ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ ਹਨ, ਜਿਸ ਦੀ ਸ਼ੁਰੂਆਤ ਜਲੰਧਰ ਦੇ ਮੰਡਲ 17 ਤੋਂ ਕੀਤੀ। ਇਸ ਮੌਕੇ ਬਹੁਤ ਸਾਰੀਆਂ ਇਸਤਰੀਆਂ ਨੇ ਮੀਟਿੰਗ 'ਚ ਹਿੱਸਾ ਲਿਆ ਅਤੇ ਉਹਨਾਂ ਨੂੰ ਬੀਜੇਪੀ ਦੀਆਂ ਸਕੀਮਾਂ ਬਾਰੇ ਜਾਣੂ ਕਰਵਾਇਆ, ਜਿਸ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੀਆਂ ਇਸਤਰੀਆਂ ਨੇ ਭਾਜਪਾ ਦਾ ਪੱਲਾ ਫੜਿਆ। ਉਹਨਾਂ ਕਿਹਾ ਕਿ ਜਲੰਧਰ ਵੈਸਟ ਦੀ ਜਿਮਨੀ ਚੋਣ ਭਾਜਪਾ ਵੱਡੇ ਫਰਕ ਨਾਲ ਜਿੱਤ ਰਹੀ ਹੈ, ਜਿਸ ਵਿੱਚ ਔਰਤਾਂ ਅਹਿਮ ਭੂਮਿਕਾ ਨਿਭਾਉਣਗੀਆਂ। ਇਸ ਮੌਕੇ ਮੈਡਮ ਰਜਨੀ ਬਾਲਾ ਨੂੰ ਜਲੰਧਰ ਕੈਂਟ ਦੇ ਮੰਡਲ 17 ਦੀ ਮਹਿਲਾ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਹੋਰ ਬਹੁਤ ਸਾਰੀਆਂ ਇਸਤਰੀਆਂ ਨੂੰ ਅਲੱਗ-ਅਲੱਗ ਅਹੁਦੇ ਦਿੱਤੇ ਗਏ। ਇਸ ਮੌਕੇ ਤੇ ਮੈਡਮ ਰਜਨੀ ਬਾਲਾ ਨੇ ਮੈਡਮ ਜੈਇੰਦਰ ਕੌਰ ਨੂੰ ਭਰੋਸਾ ਦਿਵਾਇਆ ਕਿ ਮੈਂ ਅਤੇ ਮੇਰੀ ਸਾਰੀ ਟੀਮ ਬੀਜੇਪੀ ਦੀਆਂ ਨੀਤੀਆਂ ਨੂੰ ਜਨਤਾ ਤੱਕ ਪਹੁੰਚਾਵਾਂਗੇ। ਪਾਰਟੀ ਸਾਡੀ ਜਿੱਥੇ ਵੀ ਡਿਊਟੀ ਲਗਾਵੇਗੀ, ਮੈਂ ਹੀ ਨਾਲ ਉਹ ਡਿਊਟੀ ਨਿਭਾਊਂਗੀ। ਇਸ ਮੌਕੇ ਜ਼ਿਲ੍ਹਾ ਮਹਾਮੰਤਰੀ ਅਤੇ ਵਿਧਾਨ ਸਭਾ ਪ੍ਰਭਾਰੀ ਅਸ਼ੋਕ ਸਰੀਨ ਹਿੱਕੀ, ਮਹਿਲਾ ਮੋਰਚਾ ਜ਼ਿਲ੍ਹਾ ਪ੍ਰਧਾਨ ਸ਼ਮਾ ਚੌਹਾਨ, ਮੰਡਲ 17 ਦੇ ਪ੍ਰਧਾਨ ਜਾਰਜ ਸਾਗਰ, ਮੰਡਲ ਮਹਾਮੰਤਰੀ ਨਰੇਸ਼ ਵਾਲੀਆ ਆਦਿ ਤੋਂ ਇਲਾਵਾ ਹੋਰ ਬਹੁਤ ਸਾਰੇ ਭਾਜਪਾ ਅਹੁਦੇਦਾਰ ਮੌਜੂਦ ਸਨ। ਜਲੰਧਰ ਤੋਂ ਸੁਭਾਸ਼ ਸ਼ਰਮਾ ਦੀ Zero Line TV ਲਈ ਖਾਸ ਰਿਪੋਰਟ।
ਜੈ ਸ਼੍ਰੀ ਰਾਮ। ਮੈਂ ਸ਼ਮਾ ਚੌਹਾਨ, ਮਹਿਲਾ ਮੋਰਚਾ ਜਲੰਧਰ ਪ੍ਰਧਾਨ। ਮੈਂ ਪਹਿਲਾਂ ਤਾਂ ਸਾਰੇ ਇੱਥੇ ਆਪਣੇ ਜਿੱਥੇ ਆਪਾਂ ਬੈਠੇ ਆਂ ਮੰਡਲ ਨੰਬਰ 17 ਦੀ, ਅੱਜ ਇੱਥੇ ਆਪਾਂ ਇਹਨਾਂ ਦੀ ਟੀਮ ਨੂੰ ਅਨਾਉਂਸ ਕਰਨ ਆਏ ਹਾਂ। ਉਹਨਾਂ ਨੂੰ ਮੈਂ ਬਹੁਤ ਬਹੁਤ ਸ਼ੁਭਕਾਮਨਾ ਦਿੰਦੇ ਕਿ ਇਹ ਬਹੁਤ ਅੱਛੀ ਟੀਮ ਇੱਕ ਸਾਨੂੰ ਦੇਖਣੇ ਨੂੰ ਮਿਲੀ ਹੈ ਇੱਥੇ। ਔਰ ਜਿਨ੍ਹਾਂ ਨੇ ਇਹਨਾਂ ਨੇ ਬਣਾਈ ਹੈ ਟੀਮ, ਉਹ ਵੀ ਸਾਡੇ ਬਹੁਤ ਅੱਛੇ ਸਤਰ ਕਾਰਿਆਕਰਤਾ ਹੈਗੇ। ਔਰ ਵਧਾਈ ਮੈਂ ਉਹਨਾਂ ਨੂੰ ਦਿੰਦੀ ਹਾਂ ਜਿਹੜੇ ਦੇ ਮੰਡਲ ਅਧਿਅਕਸ਼ ਹੈਗੇ ਔਰ ਉਹਨਾਂ ਦੇ ਸਾਰੇ ਕਾਰਜਕਰਨੀ, ਜਿਹੜੀ ਟੀਮ ਬਣੀ ਹੋਈ ਹੈ, ਬਹੁਤ ਅੱਛੀ ਟੀਮ ਬਣੀ ਹੋਈ ਹੈ। ਔਰ ਸਾਡੇ ਵਿੱਚ ਆਏ ਅੱਜ ਸਾਡੇ ਬਹੁਤ ਹੀ ਕਾਰਿਆਕਰਤਾ ਸਾਡੇ ਬੀਬਾ ਜੀ, ਜਿਹੜੇ ਕਿ ਪੰਜਾਬ ਅਧਿਅਕਸ਼ ਹੈਗੇ ਸਾਡੇ ਮਹਿਲਾ ਮੋਰਚਾ ਦੇ, ਔਰ ਇਹਨਾਂ ਦੀ ਅਗਵਾਈ ਵਿੱਚ ਇਹ ਟੀਮ ਅੱਜ ਘੋਸ਼ਿਤ ਕੀਤੀ ਗਈ ਹੈ। ਔਰ ਮੈਨੂੰ ਲੱਗਦਾ ਕਿ ਜਿੰਨੀਆਂ ਮੇਰੀਆਂ ਭੈਣਾਂ ਇੱਥੇ ਬੈਠੀਆਂ ਉਹ ਅੱਜ ਬਹੁਤ ਖੁਸ਼ ਹੈਗੀ ਕਿ ਸਾਡੇ ਪ੍ਰਦੇਸ਼ ਦੇ ਅਧਿਅਕਸ਼ ਆਉਣ ਕਰਕੇ ਸਾਡੀ ਟੀਮ ਨਾ ਸੀ। ਜਦੋਂ ਮੈਂ ਅਧਿਅਕਸ਼ ਬਣੀ ਥੀ ਡਿਸਟ੍ਰਿਕਟ, ਦਰਅਸਲ ਉਦੋਂ ਵੀ ਸਾਡੇ ਪ੍ਰਦੇਸ਼ ਅਧਿਅਕਸ਼ ਨਹੀਂ ਥੇ, ਤਾਂ ਇਹਨਾਂ ਲਈ ਤਾਂ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ ਪ੍ਰਦੇਸ਼ ਦੇ ਅਧਿਅਕਸ਼ ਇਹਨਾਂ ਵਿੱਚ ਬੈਠੇ ਹੈ। ਔਰ ਜਿਹੜੇ ਸਾਡੇ ਅੱਜ ਦਾ ਇਲੈਕਸ਼ਨ ਦਾ ਹੈਗਾ, ਜਿੱਦਾਂ ਸਾਡੇ ਕਿ ਵਿਧਾਨ ਸਭਾ ਦੇ ਇਲੈਕਸ਼ਨ ਹੈ ਸ਼ੀਤਲ ਜੀ ਦੇ, ਤਾਂ ਉਹਨਾਂ ਦੀ ਅਗਵਾਈ ਤੇ ਲੈ ਕੇ ਅਸੀਂ ਮੈਡਮ ਦਾ ਸਾਥ ਲੈ ਕੇ ਹਰ ਮੰਡਲ ਦੇ ਵਿੱਚ 20-20 ਲੇਡੀਜ਼ ਦੀ ਨੁੱਕੜ ਮੀਟਿੰਗਾਂ ਰੱਖ ਰਹੇ ਹੈ, ਜਿਹਦੇ ਵਿੱਚ ਹਰ ਮਹਿਲਾ ਨੂੰ ਜਿਹੜੀ ਕਿ ਮੋਦੀ ਜੀ ਦੀ ਜੋ ਸਕੀਮਾਂ ਹੈਗੀਆਂ, ਉਹਨਾਂ ਦੇ ਬਾਰੇ ਦੱਸਿਆ ਜਾ ਰਿਹਾ ਹੈ ਔਰ ਉਹਨਾਂ ਨੂੰ ਉਹ ਸਕੀਮਾਂ ਦੇ ਬਾਰੇ ਹਰੇਕ ਘਰ ਘਰ ਤੱਕ ਪਹੁੰਚਾਈ ਜਾ ਰਹੀ ਹੈ, ਜਿਹਦੇ ਕਰਕੇ ਸਾਡੀਆਂ ਭੈਣਾਂ ਸਾਡੇ ਨਾਲ ਜੁੜ ਰਹੀ ਹੈ ਔਰ ਸਾਡੇ ਨਾਲ ਚੱਲ ਰਹੀ ਹੈ।
ਮੈਂ ਰਜਨੀ ਬਾਲਾ ਮੰਡਲ 17 ਤੋਂ ਅੱਜ ਜੋ ਕਿ ਮੈਨੂੰ ਬਹੁਤ ਵੱਡਾ ਮਾਣ ਜਿਹੜਾ ਆ ਪ੍ਰਾਪਤ ਹੋਇਆ ਆ ਪਾਰਟੀ ਵੱਲੋਂ, ਮੈਡਮ ਜੈ ਇੰਦਰ ਕੌਰ ਜੀ ਔਰ ਮੈਡਮ ਪੰਜਾਬ ਪ੍ਰਧਾਨ ਸਾਡੇ ਮੈਡਮ ਸ਼ਮਾ ਚੌਹਾਨ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਰਹਿਨੁਮਾਈ ਦੇ ਵਿੱਚ ਜੋ ਕਿ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ ਮੈਨੂੰ ਮਹਿਲਾ ਦੀ ਜਿਹੜੀ ਮੰਡਲ ਦੀ ਹੈ, ਮਹਿਲਾ 17 ਦੀ ਜਿਹੜੀ ਹੈ ਮੰਡਲ ਦੀ ਪ੍ਰਧਾਨ ਨਿਯੁਕਤ ਕੀਤਾ ਹੈ। ਮੈਂ ਜਾਰਜ ਸਾਗਰ ਜੀ ਸਾਡੇ ਮੰਡਲ ਪ੍ਰਧਾਨ 17 ਦੇ, ਮੇਰੇ ਨਰੇਸ਼ ਸਾਡੇ ਵਾਲੀਆ ਜੀ ਜਿਹੜੇ ਸਾਡੇ ਮਹਾਮੰਤਰੀ ਜੀ ਆ, ਮੈਂ ਆਪਣੇ ਭਰਾ ਦਾ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ। ਔਰ ਜਿਹੜੇ ਸਾਡੇ ਅਸ਼ੋਕ ਸਰੀਨ ਜੀ ਸਾਡਾ ਵੱਡੇ ਭਰਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੀਆਂ ਨਜ਼ਰਾਂ 'ਚ ਸਾਡੇ ਕੰਮ ਨੂੰ ਦੇਖਦੇ ਹੋਏ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਮੈਂ ਤਹਿ ਦਿਲ ਦੇ ਨਾਲ ਨਿਭਾਵਾਂਗੀ। ਜਿੰਨਾ ਵੀ ਹੋ ਸਕਦਾ ਆਪਣੀ ਪਾਰਟੀ ਲਈ ਵੱਧ ਚੜ੍ਹ ਕੇ ਕੰਮ ਕਰਾਂਗੀ। ਔਰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ 2027 ਦੀ ਤਿਆਰੀ ਜਿਹੜੀ ਸਾਡੀ ਅੱਜ ਤੋਂ ਸਟਾਰਟ ਹੋ ਚੁੱਕੀ ਹੈ। ਔਰ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪਹਿਲਾਂ ਸਾਨੂੰ ਇਸੇ ਇਲਾਕੇ ਦੇ ਵਿੱਚੋਂ 15,000 ਵੋਟ, ਫਿਰ 17, ਇਸ ਵਾਰੀ ਜਿਹੜੀ ਸਾਡੀ ਆ 30 ਤੇ ਪਲੱਸ ਜਿਹੜੀ ਸਾਨੂੰ ਵੋਟ ਪਈ ਹੈ। ਮੈਂ ਵਾਅਦਾ ਕਰਦੀ ਹਾਂ ਕਿ ਜਿਹੜੀ 27 ਵਾਲੇ ਆਉਣ ਵਾਲੇ ਇਲੈਕਸ਼ਨ ਆ, ਅਸੀਂ ਡਬਲ ਕਰਾਂਗੇ ਜੀ ਉਹਨਾਂ ਨੂੰ। ਔਰ ਮੈਂ ਸਾਰੇ ਆਏ, ਜਿੱਦਾਂ ਮੰਨ ਲਓ ਮੈਡਮ ਜੈ ਇੰਦਰ ਕੌਰ ਜੀ ਨੇ ਜਿਹੜਾ ਮੇਰਾ ਮਾਣ ਵਧਾਇਆ ਅੱਜ, ਮੈਨੂੰ ਬਹੁਤ ਖੁਸ਼ੀ ਆ ਕਿ ਜਦੋਂ ਮੈਡਮ ਸ਼ਮਾ ਚੌਹਾਨ ਜੀ ਹੋਰ ਸਾਡੇ ਨਾਲ ਮੇਰੀਆਂ ਭੈਣਾਂ ਨੇ ਜਿਹੜਾ ਮੇਰਾ ਹੌਸਲਾ ਅਫਜ਼ਾਈ ਕੀਤਾ, ਮੇਰੇ ਵੀਰਾਂ ਨੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਵਾਅਦਾ ਕਰਦੀ ਹਾਂ ਕਿ ਪਾਰਟੀ ਲਈ ਵਫਾਦਾਰੀ ਦੇ ਨਾਲ ਕੰਮ ਕਰਾਂਗੀ ਔਰ ਸਦਾ ਹੀ ਵਫਾਦਾਰ ਰਹਾਂਗੀ। ਹੋਰ ਵੀ ਦ੍ਰਿੜ ਨਿਸ਼ਚੇ ਨਾਲ ਮੈਂ ਅੱਗੇ ਆਵਾਂਗੀ ਔਰ ਮਹਿਲਾਵਾਂ ਦੇ ਵਿੱਚ ਜਿਹੜੀਆਂ ਸਾਡੀਆਂ ਮੋਦੀ ਜੀ ਦੀਆਂ ਆਉਣ ਵਾਲੀਆਂ ਸਕੀਮਾਂ ਆ, ਉਹ ਸਾਰੀਆਂ ਪਹੁੰਚਦੀਆਂ ਕਰਾਂਗੇ। ਪਿੰਡ ਪਿੰਡ ਜਾ ਕੇ, ਇਕੱਲੇ ਇਕੱਲੇ ਨੂੰ ਜਾ ਕੇ, ਬਜ਼ੁਰਗਾਂ ਨੂੰ, ਮਹਿਲਾਵਾਂ ਨੂੰ, ਸਾਰਿਆਂ ਨੂੰ ਜਾਗਰੂਕ ਕਰਾਂਗੀ ਕਿ ਸਾਡੇ ਬੀਜੇਪੀ ਮੋਦੀ ਸਾਹਿਬ ਸਾਡੇ ਲਈ ਕੀ ਕਰ ਰਹੇ ਆ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਰੋਲ ਆ ਸਾਰਾ ਹੀ ਅਦਾ ਕਰਾਂਗੀ ਔਰ ਤਹਿ ਦਿਲੀ ਦੇ ਨਾਲ ਜਿਹੜਾ ਹੈ ਉਹ ਕੰਮ ਕਰਾਂਗੀ।
ਮੈਂ ਜੈਇੰਦਰ ਕੌਰ ਹਾਂ ਜੀ, ਮਹਿਲਾ ਮੋਰਚਾ ਦੀ ਪ੍ਰਧਾਨ ਪੰਜਾਬ ਦੀ। ਔਰ ਅਸੀਂ ਇੱਥੇ ਕੱਲ ਜਲੰਧਰ ਆਏ ਸੀਗੇ ਔਰ ਸਾਡਾ ਏਜੰਡਾ ਹੈਗਾ ਕਿ ਛੋਟੀ ਨੁੱਕੜ ਮੀਟਿੰਗਸ ਇੱਥੋਂ ਸ਼ੁਰੂ ਕਰਾਂਗੇ ਔਰ ਸਾਰੇ ਪੰਜਾਬ 'ਚ ਕਰਾਂਗੇ। ਔਰ ਸਾਡੀ ਜਿਹੜੀਆਂ ਵੀ ਸਕੀਮਾਂ ਨੇ ਭਾਜਪਾ ਦੀਆਂ, ਜਿਹੜੇ ਮੋਦੀ ਜੀ ਨੇ ਭੇਜੀਆਂ ਨੇ, ਸਾਰੇ ਦੇਸ਼ ਵਾਸਤੇ ਕੀਤੀਆਂ ਨੇ, ਅਸੀਂ ਉਹਨਾਂ ਲੋਕਾਂ ਨੂੰ ਜਾਗਰੂਕ ਕਰਾਂਗੇ ਉਹਦੇ ਬਾਰੇ। ਔਰ ਤੁਸੀਂ ਦੇਖਣਾ ਸਾਡੀ ਨਾਰੀ ਸ਼ਕਤੀ ਦਾ ਰਿਜ਼ਲਟ ਦੇਖਣਾ ਤੁਸੀਂ।
ਅੱਜ ਜਿਹੜੀਆਂ ਤੁਸੀਂ ਇਹ ਮੀਟਿੰਗਸ ਕਰ ਰਹੇ ਹੋ, ਸਿਰਫ ਲੇਡੀਜ਼ ਹੀ? ਅੱਜ ਜਿਹੜੀ ਤੁਸੀਂ ਮੀਟਿੰਗ ਬੁਲਾਈ ਆ, ਬਹੁਤ ਭਾਰੀ ਗਿਣਤੀ ਦੇ ਵਿੱਚ ਜਿਹੜੀਆਂ ਇੱਥੇ ਲੇਡੀਜ਼ ਆਈਆਂ, ਇਹ ਲੇਡੀਜ਼ ਨੂੰ ਹੀ ਸਿਰਫ ਤੁਸੀਂ ਮੀਟਿੰਗਾਂ ਲਾਉਂਗੇ ਕਿ ਜਿਹੜੇ ਹੋਰ ਵੀ ਤੁਸੀਂ ਪਿੰਡਾਂ ਦੇ ਵਿੱਚ ਜਿਹੜੇ ਜਾਵਾਂਗੇ?
ਦੇਖੋ, ਮੇਨਲੀ ਲੇਡੀਜ਼ ਦੀ ਲਵਾਂਗੇ ਔਰ ਅਸੀਂ ਜਿਵੇਂ ਮੈਂ ਕਿਹਾ ਨੁੱਕੜ ਮੀਟਿੰਗਸ ਕਰਾਂਗੇ ਔਰ ਲੋਕਾਂ ਨੂੰ ਜਾਗਰੂਕ ਕਰਾਂਗੇ। ਔਰ
ਇਹ ਸਿਲਸਿਲਾ ਜਿਹੜਾ ਇੱਥੇ ਨਿਰੰਤਰ ਜਾਰੀ ਰਹੂਗਾ ਜੀ ਪੂਰੇ ਪੰਜਾਬ ਵਿੱਚ ਜਾਓਗੇ?
ਪੂਰੇ ਪੰਜਾਬ ਵਿੱਚ ਕਰਾਂਗੇ।
ਤੇ ਜਿਹੜੀ ਸ਼ੁਰੂਆਤ ਹੈ ਉਹ ਕਿੱਥੋਂ ਕੀਤੀ?
ਅਸੀਂ ਜਿਹੜੇ MP election ਹੋਏ ਨੇ, ਉਹਦੇ ਵਿੱਚ ਵੀ ਕੀਤੀਆਂ ਸੀਗੀਆਂ ਨੁੱਕੜ ਮੀਟਿੰਗਾਂ ਲੇਡੀਜ਼ ਦੀਆਂ, ਤੇ ਅੱਜ ਇੱਥੇ ਹੋ ਰਹੀਆਂ ਨੇ। ਔਰ ਇਸ ਤੋਂ ਬਾਅਦ ਹਰੇਕ ਹਲਕੇ ਪੰਜਾਬ ਦੇ ਅਸੀਂ ਇਸ ਤਰ੍ਹਾਂ ਹੀ ਚੱਲਾਂਗੇ।
ਜਿਹੜੇ ਤੁਸੀਂ ਅੱਜ ਨਿਯੁਕਤੀ ਪੱਤਰ ਦਿੱਤੇ ਨੇ, ਉਹ ਕਿਹੜੇ ਕਿਹੜੇ ਅਹੁਦਿਆਂ ਦੇ ਲਈ ਜਿਹੜੇ ਤੁਸੀਂ ਨਿਯੁਕਤੀ ਪੱਤਰ?
ਅਸੀਂ ਅੱਜ ਮੰਡਲ 17 ਦੇ ਜਲੰਧਰ ਵਿੱਚ ਅੱਜ ਨਿਯੁਕਤੀ ਪੱਤਰ ਦਿੱਤੇ ਨੇ ਔਰ ਸਾਡੇ ਇੱਥੇ ਮੰਡਲ ਅਧਿਅਕਸ਼ ਜੋਰਜ ਸਾਗਰ ਜੀ, ਉਹ ਉਹਨਾਂ ਦੇ ਅਗਵਾਈ 'ਚ, ਔਰ ਸਾਡੇ ਇੱਥੇ ਸ਼ਮਾ ਜੀ ਜੋ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਅਗਵਾਈ 'ਚ, ਔਰ ਸਾਡੇ ਨਵੇਂ ਮੰਡਲ ਪ੍ਰੈਜ਼ੀਡੈਂਟ ਬਣਾਏ ਨੇ ਲੇਡੀਜ਼ ਦੇ, ਰਜਨੀ ਬਾਲਾ ਜੀ, ਕਿੱਥੇ ਹੋ? ਇੱਥੇ, ਹਾਂ। ਤੇ ਉਹਨਾਂ ਦੀ ਸਾਰੀ ਟੀਮ, ਉਹਨਾਂ ਨੂੰ ਮੈਂ ਵਧਾਈ ਦਿੰਦੀ ਹਾਂ ਅੱਜ। ਔਰ ਮੈਨੂੰ ਪੂਰਾ ਪਤਾ ਹੈਗਾ ਕਿ ਇਹ ਵਧੀਆ ਤੋਂ ਵਧੀਆ ਕੰਮ ਕਰਨਗੇ ਔਰ ਬੈਸਟ ਰਿਜ਼ਲਟ ਮਿਲੇਗਾ।